ਹਾਂਜੀ, ਤੇ ਹੁਣ ਆਪਾਂ ਕੰਮ ਕੁੰਮ ਨਿਬੇੜ ਕੇ, ਪੱਠਾ ਡੱਕਾ ਪਾ ਕੇ, ਪਸ਼ੂਆਂ ਨੂੰ ਕਰਕੇ ਲੋਟ ਪੋਟ। ਕਈ ਦਿਨਾਂ ਬਾਅਦ ਚੱਕਿਆ ਵਾ ਆਪਣਾ ਆਹ ਕੈਮਰਾ, ਫੋਨ, ਕੁਛ ਵੀ ਲਾ ਲਓ, ਤੇ ਵੀਡੀਓ ਬਣਾਉਣ ਲੱਗਦੇ ਆਂ। ਤੇ ਜੇ ਕੋਈ ਮਿਲ ਗਿਆ ਤਾਂ ਆਪਾਂ ਉਹਦੀ ਵੀਡੀਓ ਬਣਾਵਾਂਗੇ, ਗੱਲਬਾਤ ਕਰਾਂਗੇ ਰਾਹ 'ਚ। ਮੋਟਰਸਾਈਕਲ ਦੀ ਤੁਹਾਨੂੰ ਹਾਲਤ ਦਿਖਾਵਾਂ, ਉਹਦਾ ਵੀ ਆਪਾਂ ਕੰਮ ਕਰਾ ਕੇ ਲੈ ਕੇ ਆਉਣਾ ਵਾ। ਬੈਟਰੀ ਬੂਟਰੀ ਮਾੜਾ ਹੀ, ਮੈਂ ਬਸ ਨਾ ਇੱਕ ਬੈਟਰੀ ਰਖਾਉਣ ਤੇ ਖੂੰਜੇ ਲਾਇਆ ਪਿਆ ਵਿਚਾਰਾ। ਬਸ ਇਹਦੀ ਬੈਟਰੀ ਰਖਾਉਣ ਵਾਲੀ, ਹੋਰ ਇਹਨੂੰ ਕੁਛ ਨਹੀਂ ਹੋਇਆ, ਤੇ ਇਹਦੀ ਸਰਵਿਸ ਕਰਵਾਉਣੀ ਆ। ਠੀਕ ਆ, ਬਾਕੀ ਇਹ ਨਿੱਕੜ ਸੁੱਕੜ ਪਿਆ ਸਮਾਨ ਪੱਤਾ ਇੱਥੇ ਸਾਰਾ ਪਿਆ। ਤੇ ਪਸ਼ੂ ਸੁੱਖ ਨਾਲ ਆਹੀ ਰਹਿ ਗਏ ਆਪਣੇ, ਕਿੰਨੇ ਹੁੰਦੇ ਸੀਗੇ, ਤੇ ਹੁਣ ਤਾਂ ਬਸ ਇਹ ਤੇ ਹੀ ਚੱਲੀਦਾ ਵਾ, ਆਹੀ ਲੈ ਕੇ ਚੱਲਦੇ ਆ। ਦਾਣਾ ਵੀ ਆਹੀ ਰਹਿ ਗਿਆ ਤੇ ਆਹ ਹੀ ਕੱਟੀ ਰਹਿ ਗਈ ਆ ਝੋਟੇ ਦੀ। ਤੇ ਉੱਤੇ ਪੱਖਾ चलता है, नीचे बेबी सोता है। ਸੋਤੇ ਸੋਤੇ ਭੂਖ ਲੱਗੀ, ਇਹਨਾਂ ਨੂੰ ਭੁੱਖ ਲੱਗੀ ਆਉਂਦੀ ਆ। ਬਸ ਆਹ ਗਾਂ ਵੀ ਕਿਸੇ ਕੰਮ ਦੀ ਨਹੀਂ, ਇੱਕ ਆਹ ਗਾਂ ਰਹਿ ਗਈ, ਇੱਕ ਮੱਝ ਰਹਿ ਗਈ ਆਪਣੇ ਕੋਲੇ, ਜਾਂ ਕੱਟੀ ਜਿਹਦੇ ਹੱਡ ਨਿਕਲੇ ਪਏ ਆ। ਆਪਾਂ ਗੇੜਾ ਗੂੜਾ ਕੱਢ ਕੇ ਆਉਣੇ ਬਾਹਰ, ਜੇ ਕੋਈ ਮਿਲ ਗਿਆ ਤਾਂ ਉਹਦੇ ਨਾਲ ਕਰਦੇ ਗੱਲਬਾਤ, ਜਾਂ ਕੋਈ ਖੇਤ ਖੂਤ ਗੇੜਾ ਕੱਢ ਕੇ ਆਉਣੇ, ਮਾੜਾ ਮੋਟਾ ਮਿਲ ਕੇ ਆਉਣੇ ਆ। ਇੱਥੇ ਨਾ ਇੱਥੋਂ ਸ਼ੋਅ ਹੁੰਦਾ ਜਿਵੇਂ ਸੋਜ ਹੋਈ ਹੁੰਦੀ ਆ, ਉਹ ਨਹੀਂ ਪਤਾ ਲੱਗਦਾ ਗਾ, ਪਰ ਅੱਗੇ ਨਾਲੋਂ ਕਾਫੀ ਫਰਕ ਆ ਸੋਜ ਦਾ। ਚਲੋ ਵੀ ਹੁਣ ਆਪਾਂ ਚੱਕਦੇ ਹਾਂ ਆਪਣਾ ਮੋਡੀਫਾਈ ਬਜਾਜ 2009 ਮਾਡਲ ਡਿਸਕਵਰ, ਠੀਕ ਆ। ਲੋ ਜੀ, ਆਪਾਂ ਹੁਣ ਚੱਲੇ ਆਂ ਪਿੰਡ ਦੀ ਫਿਰਨੀ ਫਿਰਨੀ। ਤੁਹਾਨੂੰ ਪਹਿਲਾਂ ਇੱਧਰ ਦਿਖਾਉਣੇ ਆ ਇੱਕ ਨਜ਼ਾਰਾ ਤੇ ਫਿਰ ਦੂਜੇ ਪਾਸੇ ਲੈ ਕੇ ਚੱਲਾਂਗੇ। ਸੂਰਜ ਡੁੱਬ ਰਿਹਾ ਵਾ, ਮਾੜੀ ਜਿਹੀ ਸ਼ਾਂਤੀ ਮਿਲੀ ਹੈ। ਜੇ ਚੱਲਿਆ ਘਰ ਨੂੰ ਤਾਂ ਆਪਾਂ ਨਿਕਲਾਂਗੇ ਘਰੋਂ ਬਾਹਰ। ਠੀਕ ਆ, ਸੜਕਾਂ ਤੇ ਕੌਣ ਫਿਰਦਾ? ਕਹਿੰਦੇ ਬੰਬ ਫਿਰਦਾ, ਬੰਬ। ਝੋਨੇ ਲੋਕਾਂ ਦੇ ਲੱਗ ਚੁੱਕੇ ਆ। ਲੋ ਤੁਸੀਂ ਵੇਖ ਹੀ ਰਹੇ ਆ ਮਾਹੌਲ ਵਾਲ ਕੀ ਆ। ਇਹਦੇ ਸਬਜ਼ੀ ਭਾਜੀ ਲਾਈ ਵੀ ਆ, ਮਿਰਚਾਂ ਮੁਰਚਾਂ, ਇੰਨੇ ਕੁ ਥਾਂ 'ਚ ਪੱਠੇ ਵੀ ਲੱਗੇ ਵੇ ਆ। ਠੀਕ ਆ, ਇੱਧਰ ਵੀ ਝੋਨਾ ਝੋਨਾ ਲੱਗ ਚੁੱਕਿਆ ਵਾ। ਇੱਧਰ ਆਪਾਂ ਚੱਲੇ ਤੁਹਾਨੂੰ ਲੈ ਕੇ ਨਵੇਂ ਥਾਂ ਲਈ, ਇੱਕ ਨਵੀਂ ਜਗ੍ਹਾ ਲਈ ਗੇੜਾ ਕਢਾਉਣ ਲੈ ਕੇ ਆਉਣੇ ਤੁਹਾਡਾ। ਆਹ ਵੇਖ ਸਕਦੇ ਆ, ਜੈਲੋ ਵੀ ਪੈ ਗਈ ਆ, ਪਾਣੀ ਵੀ ਖੜਨ ਲੱਗ ਗਿਆ ਵਧੀਆ। ਇੱਧਰ ਸੂਰਜ ਹਜੇ ਡੁੱਬੀ ਜਾ ਰਿਹਾ, ਅਗਲਾ ਕਹਿੰਦਾ ਡੁੱਬ ਕੇ ਮਰ ਜਾ। ਇਹ ਸੂਰਜ ਆ, ਮਰਦਾ ਹੀ ਨਹੀਂ। ਇਹ ਨਹੀਂ ਮਰਦਾ ਹੈਗਾ ਇਕੱਲਾ, ਸੂਰਜ ਡੁੱਬ ਕੇ ਉਹ ਸਾਰੇ ਮਰ ਜਾਂਦੇ ਆ। ਅਗਲਾ ਕਹਿੰਦਾ ਡੁੱਬ ਕੇ ਮਰਦਾ, ਡੁੱਬ ਕੇ ਮਰਦਾ, ਸੂਰਜ ਵੀ ਡੁੱਬ ਜਾਂਦਾ, ਬੰਦਾ ਪਾਣੀ 'ਚ ਵੀ ਡੁੱਬ ਜਾਂਦਾ। ਪੰਜਾਬੀ ਦੀਆਂ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਇੱਕੋ ਜਿਹੀਆਂ, ਵੱਟੇ ਵੱਟ ਤੁਰਿਆ, ਵੱਟ ਕੇ ਲਫੇੜਾ ਮਾਰਿਆ, ਰੱਸਾ ਅੱਗੇ ਵੱਟਦੇ ਹੁੰਦੇ ਸੀਗੇ ਸਿਆਣੇ।
ਕਈ ਸ਼ਬਦ ਆ ਜਿਨ੍ਹਾਂ ਦੇ ਮਤਲਬ ਕਈ ਨਿਕਲਦੇ ਆ, ਸ਼ਬਦ ਇੱਕ ਹੀ ਆ ਅੰਗਰੇਜ਼ੀ ਦਾ, ਜਿਵੇਂ ਨੋ ਕਹਿ ਦਿੰਦੇ ਸੀਗੇ KNOW, ਹੁਣ ਤੱਕ ਉਹਨੂੰ ਕਨੋ ਕਹਿੰਦੇ ਰਹੇ ਆ। ਕਨਾਈਫ, ਨਾਈਫ ਨੂੰ ਕਨਾਈਫ ਕਹਿੰਦੇ ਰਹੇ ਆ। ਅਖੇ ਇਹ ਕੇ ਸਾਇਲੈਂਟ ਆ। ਜੇ ਕੇ ਸਾਇਲੈਂਟ ਹੁੰਦੀ ਆ ਤੇ ਕੇ ਫਿਰ ਮੂਹਰੇ ਲਾਉਣੀ ਹੀ ਕਿਉਂ ਆ? ਇੱਧਰ ਛੱਪੜ ਹੀ ਛੱਪੜ ਬਣਿਆ ਪਿਆ, ਪਾਣੀ ਵੇਖ ਲਓ ਕਿੰਨਾ। ਠੀਕ ਆ, ਇੱਧਰ ਆ ਗਏ ਆ ਆਪਾਂ, ਮਾਹੌਲ ਚਾਲ ਵੇਹਣੇ ਆ ਕੀ ਆ। ਇੱਥੇ ਬੰਦਾ ਤਾਂ ਕੋਈ ਨਹੀਂ ਫਿਰਦਾ, ਨਹੀਂ ਤਾਂ ਬਾਰ ਆਪਾਂ ਨੂੰ ਖੁੱਲ੍ਹਾ ਹੀ ਲੱਗਦਾ ਕੋਹੜੀ ਦਾ। ਫਿਰ ਬੰਦਾ ਵੀ ਹੋਣਾ ਚਾਹੀਦਾ ਇੱਥੇ, ਜੇ ਬਾਰ ਖੁੱਲ੍ਹਾ ਵਾ ਤਾਂ। ਉਹ ਵੇਖ ਸਕਦੇ ਆ, ਉਹ ਵੇਖ ਲਓ, ਬਾਰ ਵੀ ਖੁੱਲ੍ਹਾ ਵਾ ਤੇ ਬੰਦਾ ਹੈ ਕੋਈ ਨਹੀਂ ਗਾ ਇੱਥੇ। ਚਾਬੀ ਹੋ ਸਕਦਾ ਕਿਸੇ ਕੋਲੇ ਹੋਵੇ, ਉਹ ਖੁੱਲ੍ਹਾ ਹੀ ਛੱਡ ਗਿਆ ਹੋਵੇ, ਕਾਹਲੀ ਕਾਹਲੀ ਚਲਿਆ ਗਿਆ ਕੋਈ। ਤੇ ਇੱਥੇ ਮਿੱਤਰੋ ਮੰਜਾ ਵੀ ਹੈ ਨਹੀਂ ਗਾ। ਪਤਾ ਨਹੀਂ ਹੁਣ ਆਪਾਂ ਨੂੰ ਤਾਂ।